ਕਵਲ, ਕੀ ਗੱਲ, ਬੜਾ ਚਿਹਰਾ ਲਾਲ ਹੋਇਆ ਅੱਜ ਤੇਰਾ?
ਮੇਰੇ ਚਿਹਰੇ ਨੂੰ ਕੀ ਹੋਇਆ ਵਾ?
ਨਹੀਂ, ਨਾਲੇ ਤੇਰਾ ਭਰਾ ਆਇਆ ਹੈਗਾ, ਬੜਾ ਖੜੱਪੇ ਸੱਪ ਵਾਂਗੂ ਫੂਕਾਂ ਮਾਰਦਾ ਗਿਆ ਵਾ, ਕੀ ਗੱਲ ਹੋਈ ਆ?
ਤੂੰ ਤਾਂ ਚਾਚੀ ਨਿਨਵੇਂ ਲੈਂਦੀ ਰਿਹਾ ਕਰ, ਕਿਸੇ ਦੇ ਘਰ ਕੋਈ ਆਇਆ ਕੋਈ ਗਿਆ। ਮੇਰੇ ਘਰ ਕੀ ਗੱਲ, ਮੇਰਾ ਭਰਾ ਨਹੀਂ ਆ ਸਕਦਾ ਵੀ? ਉਹ ਤੇ ਬੈਂਕ 'ਚ ਆਇਆ ਸੀ ਤੇ ਪੈਸੇ ਨਹੀਂ ਨਿਕਲਦੇ ਤੇ ਆਣ ਕੇ ਇੱਥੇ ਲਾਲ ਪੀਲਾ ਹੋਣ ਡਿਆ ਸੀ। ਉਹ ਬੈਂਕ ਦੀ ਕਾਪੀ ਕਿਤੇ ਮੇਰੇ ਨਾਂ ਤੇ ਸੀ ਤੇ ਉਹ ਕਹਿਣ ਡਿਆ ਸੀ, ਕਹਿੰਦਾ ਮੈਨੂੰ ATM ਕਿੰਨੇ ਦਿਨਾਂ ਦਾ ਕਹਿਣ ਡਿਆ ਕਰਾ ਦੇ ਮੇਰੇ ਨਾਂ ਤੇ, ਮੇਰੇ ਕੋਲ ਹੋਇਆ ਨਹੀਂ।
ਨਹੀਂ, ਉਹਦੀ ਆਵਾਜ਼ ਬੜੀ ਆਉਣ ਡਈ, ਮੈਨੂੰ ਤਾਂ ਇਦਾਂ ਲੱਗਣ ਡਿਆ ਸੀ ਜਿੱਦਾਂ ਤੇਰੇ ਨਾਲ ਲੜਨ ਡਿਆ ਹੁੰਦਾ।
ਚਾਚੀ, ਤੇਰੇ ਤੇ ਕੰਨ ਉਂਝ ਹੀ ਵੱਜਦੇ ਰਹਿੰਦੇ ਆ, ਕੋਈ ਕਿਸੇ ਦੇ ਘਰ ਉੱਚੀ ਵੀ ਗੱਲ ਕਰੇ ਤੈਨੂੰ ਇਹੋ ਲੜਾਈਆਂ ਤੇ ਸੁਪਨੇ ਆਉਂਦੇ ਰਹਿੰਦੇ ਆ। ਉਹ ਤੇ ਵਿਹਾਰੀ ਗੱਲ ਕਰਨ ਡਿਆ ਤੇ ਤੈਨੂੰ ਤਾਂ ਪਤਾ ਹੀ ਆ, ਉਹਦੀ ਆਵਾਜ਼ ਵੈਸੇ ਉੱਚੀ ਬੜੀ ਆ, ਜਦੋਂ ਵੀ ਆਉਂਦਾ ਵਾ ਇਦਾਂ ਹੀ ਬੋਲਦਾ ਵਾ।
ਹਾਏ ਨੀ, ਇਹੋ ਜਿਹੀ ਕਿਹੜੀ ਵਿਹਾਰੀ ਗੱਲ ਸੀ, ਕਿੰਨਾ ਹਟਵਾਂ ਮੇਰਾ ਘਰ, ਉੱਥੋਂ ਤੀਕ ਆਵਾਜ਼ ਪਹੁੰਚਣ ਡਈ ਆ।
ਚਾਚੀ, ਤੂੰ ਆਪਣਾ ਘਰ ਸਾਂਭਿਆ ਕਰ, ਠੀਕ ਆ ਨਾ? ਮੇਰੇ ਘਰ 'ਚ ਜੋ ਮਰਜ਼ੀ ਹੋਵੇ, ਆਪਣੀਆਂ ਨੌਹਾਂ ਆਪਣੇ ਪੁੱਤਾਂ ਨੂੰ ਵੇਖਿਆ ਕਰ, ਦੂਜੇ ਦੇ ਘਰ 'ਚ ਨਾ ਜਾ ਕੇ ਨਾ ਐਵੇਂ ਨਾ ਝਾਤੀਆਂ ਮਾਰਿਆ ਕਰ ਵੀ।
ਨਹੀਂ, ਕਦੀ ਸਾਡੇ ਘਰੋਂ ਵੀ ਆਵਾਜ਼ ਆਈ ਵੇਖੀ ਤੂੰ?
ਬਥੇਰੀਆਂ ਆਉਂਦੀਆਂ ਵਾ, ਤੂੰ ਇਹ ਨਾ ਸੋਚੀ ਵੀ ਸਭ ਜਾਣਦੀ ਆ ਮੈਂ, ਇਹ ਕਟਕੀਆਂ ਰਹਿਣ ਦੇ ਤੂੰ।
ਨਹੀਂ, ਤੇਰੇ ਵੱਲ ਤੇ ਜਦੋਂ ਆ ਜਾਓ ਨਾ, ਤੂੰ ਵੀ ਆਪਣੇ ਭਰਾ ਵਾਂਗੂ ਨਾ ਉੱਡੀ ਰਹਿਨੀ ਆ।
ਚਾਚੀ, ਤੂੰ ਸਾਡੇ ਘਰ ਦੀ ਰਹਿਣ ਦੇ, ਆਪਣਾ ਘਰ ਜਾ ਕੇ ਸਾਂਭ, ਠੀਕ ਆ? ਮੇਰੇ ਕੋਲ ਇਹ ਨਾ ਹੋਵੇ ਆਪਣੇ ਘਰ ਦਾ ਪੋਲ ਖਲਾ ਲਈ ਵੀ।
ਨਹੀਂ ਕਿਉਂ, ਮੇਰੇ ਘਰ ਕੀ ਹੋਇਆ ਵਾ?
ਤੂੰ ਇਹ ਨਾ ਸੋਚ ਵੀ ਮੈਨੂੰ ਕੁਝ ਪਤਾ ਨਹੀਂ, ਸਭ ਪਤਾ ਵਾ। ਮੇਰੇ ਤੋਂ ਜ਼ਿਆਦਾ ਆਂਢ ਗੁਆਂਢ ਤੇਰਾ ਵੀ ਹੋਰ ਵੀ ਬੜੇ ਜਾਣੇ ਜਾਣਦੇ ਆ, ਠੀਕ ਆ? ਤੇ ਚੱਲਦੀ ਬਣ ਇੱਥੋਂ। ਆਉਣਾ ਹੁੰਦਾ ਨਾ ਸੁੱਖ ਸੰਦ ਪੁੱਛਿਆ ਕਰ, ਆ ਜਿਹੜੀਆਂ ਗੱਲਾਂ ਨਾ ਤੂੰ ਕਰਦੀ ਆ, ਇਹ ਚੰਗੀਆਂ ਨਹੀਂ ਤੇਰੇ ਮੂੰਹ 'ਚ ਸੱਜਦੀਆਂ ਵੀ, ਠੀਕ ਆ?
ਤੇ ਨਹੀਂ, ਤੂੰ ਪਰਦੇ ਨਾ ਹਾਂ ਪਾਇਆ ਕਰ, ਕਿਉਂ ਇੰਨੇ ਪਰਦੇ ਪਾਉਣੀ ਆ?
ਨਹੀਂ ਕਾਹਦੇ ਪਰਦੇ ਪਾਉਣੀ, ਮੈਨੂੰ ਇਹ ਦੱਸ। ਹਾਂ, ਮੇਰੀ ਸੱਸ ਵਾ, ਉਹਨੇ ਤਾਂ ਕਦੀ ਕਿਹਾ ਨਹੀਂ, ਤੂੰ ਉਹਦੀ ਜਠਾਣੀ ਆ, ਤੂੰ ਮੇਰੇ ਨਾਲ ਕੀ ਪੰਗੇ ਲੈਣ ਡਈ ਆ? ਹੈਂ, ਮੈਂ ਕੱਲ ਅਜੇ ਆਉਣ ਡਈ ਤੇ ਤੂੰ ਆਣ ਕੇ ਮੇਰੇ ਨਾਲ ਪੰਗੇ ਲੈਣ ਡਈ ਆ।
ਨਹੀਂ, ਮੈਂ ਤੇ ਆਵਾਜ਼ ਸੁਣ ਕੇ ਆ ਗਈ, ਮੈਨੂੰ ਕੀ ਪਤਾ ਹੈਗਾ ਵੀ ਗਾੜੀ ਤੂੰ ਵੀ ਸੜੀ ਬਲੀ ਸਾਰੀ।
ਨਹੀਂ ਤੇ ਸੜੀ ਬਲੀ ਕਿਸੇ ਦੇ ਘਰ ਦਾ ਕੀ ਚੱਲਣ ਡਿਆ, ਕੋਈ ਕਿੱਦਾਂ ਹੁੰਦਾ ਵਾ ਘਰ 'ਚ, ਤੇ ਤੁਸੀਂ ਬਸ ਸਵਾਦ ਲਿਆ ਕਰੋ ਹਨਾ। ਕਰਕੇ ਕਹਿੰਦੇ ਆ ਜਾਂ ਗਵਾਂਢ ਹੋਵੇ ਤੇ ਚੰਗਾ ਹੋਵੇ ਤੇ ਜਾਂ ਹੋਵੇ ਹੀ ਨਾ।
ਚੰਗਾ ਨੀ, ਮੈਂ ਚੱਲਦੀ ਆ, ਹੁੰਦੀਆਂ ਤੇ ਸਾਰਿਆਂ ਦੇ ਆ, ਪਰ ਤੇਰੇ ਵਰਗੀ ਪਰਦੇ ਵਾਲੇ ਤੇ ਗੱਲ ਵੱਖਰੀ ਆ।
ਆਹੋ, ਪਾਉਣੀ ਆ ਪਰਦੇ, ਜਾ ਜਾ ਵਗਦੀ ਹੋ। ਆਣ ਕੇ ਤੇ ਡਹਿ ਪੈਂਦੀਆਂ ਵਾ, ਬੰਦਾ ਅੱਗੇ ਖੱਪਾ ਤਪਾ ਹੁੰਦਾ ਵਾ, ਉੱਤੋਂ ਹੋਰ ਆਣ ਕੇ ਸਵਾਦ ਲਾਉਂਦੀਆਂ ਵਾ, ਉਹ ਗੱਲ ਜ਼ਖਮਾਂ ਤੇ ਲੂਣ ਪਾਉਂਦੀਆਂ ਆਣ ਆਣ ਕੇ। ਅੱਜ ਤੇ ਮੰਮੀ ਨੂੰ ਵੀ ਫੋਨ ਕਰਦੀ ਆ, ਚਲ ਗਈ ਆ। ਮੰਮੀ ਨੂੰ ਇੱਕ ਤੇ ਫੋਨ ਲਾਵਾਂ। ਅੰਦਰ ਜਾ ਕੇ ਕਰਦੀ, ਇੱਥੇ ਫੇਰ ਇਹਦਾ ਧਿਆਨ ਇੱਧਰ ਹੀ ਰਹਿਣਾ ਵਾ। ਚੁੱਕ ਲਾ ਫੋਨ ਹੁਣ।
ਹੈਲੋ।
ਹੈਲੋ, ਹਾਂ ਮੰਮੀ, ਆਇਆ ਸੀ। ਉਹ ਗੱਲ ਹੋਈ ਮੰਮੀ ਜਿਹੜੀ ਗੱਲ ਤੋਂ ਮੈਂ ਡਰਦੀ ਸੀ। ਸੁੱਖ ਸਾਂਦ ਤੇ ਕਦੀ ਦਿਨ ਤਿਉਹਾਰ ਤੇ ਮੇਰੇ ਘਰ ਵੜੇ ਨਾ ਤੇ ਤਮਾਸ਼ਾ ਲਾਉਣ ਨੂੰ ਆ ਗਿਆ ਇੱਥੇ।
ਇਹਦੀ ਇੰਨੀ ਹਿੰਮਤ, ਤੇਰੇ ਸਹੁਰੇ ਆਣ ਕੇ ਇਹ ਬੋਲੇ।
ਉਧਰੋਂ ਇੱਕ ਅਜੇ ਆਇਆ ਤੇ ਉਤੋਂ ਚਾਚੀ ਜਿਹੜੀ ਆ ਗਈ, ਇਹ ਗਿਆ ਹੀ ਆ ਤੇ ਚੜ੍ਹ ਘੋੜੇ ਸਵਾਰ ਆਂਦੇ ਹੁੰਦੇ, ਉਹ ਚਾਚੀ ਆ ਗਈ ਆ, ਆਣ ਕੇ ਨਿਰਣੇ ਲੈਣ ਡੈ ਪਈ ਆ, ਕੀ ਹੋਇਆ, ਬੜਾ ਰੌਲਾ ਪੈਣ ਡਿਆ ਸੀ।
ਅੱਛਾ। ਹਾਂ ਹਾਂ। ਅੱਛਾ।
ਕੋਈ ਨਾ, ਮਿਲਦਾ ਤੇ ਮਿਲੇ, ਨਹੀਂ ਮਿਲਦਾ ਤੇ ਨਾ ਸਹੀ।
ਅੱਛਾ। ਇੰਨਾ ਕੁਛ ਬੋਲ ਕੇ ਗਿਆ। ਇਹ ਤਾਂ ਫਿਰ ਪੂਰਾ ਤੇਰੇ ਨਾਲ ਲੜ ਕੇ ਗਿਆ ਆ। ਆਹ ਮੈਨੂੰ ਨਹੀਂ ਪਤਾ ਤਿਆਰ ਹੋ ਕੇ ਆਇਆ, ਕਿੱਧਰ ਨੂੰ ਗਿਆ ਕਿੱਧਰ ਨੂੰ ਨਹੀਂ। ਮੈਂ ਤਾਂ ਅੱਗੇ ਅੰਦਾਜ਼ਾ ਲਾਉਂਦੀ ਸੀ ਤੇਰੇ ਵੱਲ ਹੀ ਆਇਆ ਹੋਣਾ ਆ। ਅੱਛਾ, ਕੋਈ ਨਹੀਂ, ਆ ਲੈਂਦੇ ਘਰ ਇਹਨੂੰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਠੀਕ ਆ, ਮੇਰੇ ਵੀ ਸਿਰ ਦਰਦ ਹੋਣ ਡੈ ਪਈ ਆ, ਬੀਪੀ ਮੇਰਾ ਅੱਗੇ ਹਾਈ ਹੋਣ ਡਿਆ ਵਾ। ਚੱਲ ਓਕੇ, ਦੱਸਦੀ ਕੀ ਕਰਦਾ ਵਾ, ਜੇ ਕਰੂਗਾ ਕੋਈ ਗੱਲ ਤਾਂ ਦੱਸੀ ਮੈਨੂੰ ਭਲਾ। ਚੰਗਾ ਫਿਰ।
ਚੱਲ ਠੀਕ ਆ।
ਚੱਲ ਠੀਕ ਆ। ਦਿਮਾਗ ਅੰਤਰਾ ਖਰਾਬ ਕਰਤਾ। ਇੰਨਾ ਸ਼ੁਕਰ ਹੀ ਵੀ ਇਹ ਦੋਵੇਂ ਮਾਂ ਪੁੱਤ ਘਰ ਨਹੀਂ ਹੈਗੇ। ਅੱਜ ਨਿਆਣਾ ਵੀ ਘਰ ਹੈ ਨਹੀਂ, ਨਿਆਣੇ ਨੇ ਵੀ ਨਿੱਕੀ ਨਿੱਕੀ ਗੱਲ ਦੱਸ ਦੇਣੀ ਸੀ ਆਣ ਕੇ ਵੀ ਇੱਦਾਂ ਇੱਦਾਂ ਆਏ ਆ ਮਾਮਾ ਤਾਂ ਆਹ ਕੁਝ ਕਰਕੇ ਗਿਆ ਵਾ। ਮੇਰੇ ਗਾੜੀ ਕੰਡੇ ਬੀਜਣ ਨੂੰ ਆ ਗਿਆ ਵਾ ਇਹ, ਹੈਂ। ਉੱਦਾਂ ਕਦੀ ਸੁੱਖ ਸਾਂਦ ਨਹੀਂ ਕਦੀ ਪੁੱਛੀ। ਇੰਨਾ ਸ਼ੁਕਰ ਕਿ ਮੈਨੂੰ ਇਹ ਨਹੀਂ ਆਉਂਦਾ ਵੀ ਅੱਜ ਇਹ ਘਰ ਹੈ ਨਹੀਂ, ਰੱਬ ਨੇ ਵੀ ਮੈਨੂੰ ਰੱਖ ਲਿਆ ਕਿਤੇ ਬਚਾ ਕੇ, ਨਹੀਂ ਤੇ ਇਹਨਾਂ ਨੇ ਮੈਨੂੰ ਮਿਹਣੇ ਮਾਰ ਮਾਰ ਕੇ ਅੰਤਰਾ ਮਾਰ ਦੇਣਾ ਸੀ ਇੱਥੇ। ਕੁੜੀਆਂ ਦੀ ਵੀ ਕੀ ਜ਼ਿੰਦਗੀ ਆ।
ਇਸ ਤਰ੍ਹਾਂ ਕਰਾਂ, ਬਾਹਰ ਨੂੰ ਗਿਆ ਆ, ਇਹਨੂੰ ਰੋਟੀ ਪਾ ਕੇ ਦੇ ਆਵਾਂ, ਨਾਲ ਜਿਹੜੀ ਪੁੜੀ ਮਾਸਾ ਕੁ ਹੈਗੀ ਤੇ ਉਹ ਵੀ ਪਾ ਕੇ ਦੇ ਆਵਾਂ, ਉਹਨੂੰ ਕਿਸੇ ਦੇ ਹੱਥ ਨਾ ਲੱਗ ਜਾਵੇ।
ਛੱਡ ਮਣਾ ਇਹ ਕੰਮ, ਕਿਉਂ ਮੈਂ ਲੋਕਾਂ ਦੇ ਮਗਰ ਲੱਗ ਕੇ ਆਪਣਾ ਘਰ ਖਰਾਬ ਕਰਨ ਲੱਗੀ ਆਂ। ਅੱਗੇ ਉਹਨੂੰ ਥੋੜ੍ਹੀ ਜਿਹੀ ਦਵਾਈ ਦਿੱਤੀ ਆ ਤੇ ਟੱਟੀਆਂ ਨਾਲ ਧੋਈ ਗਈ ਆ, ਕਦੇ ਮੰਜੇ ਤੋਂ ਨਹੀਂ ਉੱਠਦੀ। ਉਹ ਗੱਲ ਨਾ ਹੋਵੇ ਕੋਈ ਹੋਰ ਹੀ ਨਾ ਪੁਆੜਾ ਪੈ ਜੇ ਕਿਤੇ, ਤੇ ਮੈਂ ਤੇ ਐਵੇਂ ਮਗਰ ਲੱਗ ਕੇ ਡਈ ਆ ਕੰਮ ਕਰਨ। ਇਹ ਕੰਮ ਨਹੀਂ ਮੈਂ ਕਰਨਾ। ਮੈਂ ਤੇ ਆਪਣਾ ਘਰ ਆਪੇ ਖਰਾਬ ਕਰਨ ਲੱਗੀ ਆ ਕਿਤੇ। ਡੋਲ ਨਾ, ਕਿਸੇ ਨੂੰ ਸ਼ੱਕ ਵੀ ਨਾ ਹੋਵੇ ਕਿਤੇ ਵੀ ਇਹ ਦਵਾਈ ਇੱਥੇ ਡੋਲੀ ਇਹਨੇ। ਰਹਿਣ ਹੀ ਦਿੰਦੀ ਹਾਂ ਰੋਟੀ ਦੇਣ ਨੂੰ ਕਿਤੇ। ਰਹਿਣ ਹੀ ਦੇਣੀ ਰੋਟੀ, ਚੱਲ ਆਪੇ ਉੱਠ ਕੇ ਖਾ ਲਊਗੀ। ਮੈਂ ਤੇ ਪਤਾ ਨਹੀਂ ਕਿਹੜੇ ਕੰਮਾਂ 'ਚ ਪੈ ਗਈ ਮਣਾ, ਤੂੰ ਨਾ ਹੀ ਇਹੋ ਜਿਹੇ ਕੰਮ ਕਰ। ਇੱਧਰ ਨੂੰ ਆ।
ਹਾਂਜੀ, ਦੱਸੋ।
ਕਿੱਥੇ ਗਿਆ ਸੀਗਾ? ਕੁੜੀ ਦੇ ਪਿੰਡੋਂ ਹੋ ਆਇਆ ਆ?
ਆ ਗਿਆ ਫੋਨ ਤੈਨੂੰ ਕੁੜੀ ਦਾ?
ਤੇ ਫੋਨ ਤੇ ਆਉਣਾ ਜਦੋਂ ਤੂੰ ਉੱਥੇ ਚੰਗਾ ਖਲਾਰਾ ਪਾ ਕੇ ਆਇਆ ਤੂੰ। ਤੈਨੂੰ ਇੰਨੀ ਸ਼ਰਮ ਨਾ ਆਇਆ? ਸੱਸ ਸਹੁਰਾ ਕੀ ਆਖੂਗਾ, ਆਂਢ ਗੁਆਂਢ ਕੀ ਆਖੂਗਾ?
ਅੱਛਾ, ਇਹ ਤੁਹਾਨੂੰ ਫਿਕਰ ਆ ਵੀ ਕੁੜੀ ਦਾ ਮਤਲਬ ਸੱਸ ਸਹੁਰਾ ਉੱਥੇ ਕੀ ਆਖੂਗਾ, ਆਂਢ ਗੁਆਂਢ, ਤੇ ਇਹ ਨਹੀਂ ਫਿਕਰ ਵੀ ਕੁੜੀ ਨੇ ਇੱਥੇ ਕਿਹੜਾ ਕਾਰਨਾਮਾ ਕੀਤਾ ਵਾ। ਉਹਦਾ ਨਹੀਂ ਤੁਹਾਨੂੰ ਹੈਗਾ ਸੀ ਮਤਲਬ ਵੀ ਇਹ ਕੰਮ ਉਹਨੂੰ ਕਰਨਾ ਚਾਹੀਦਾ ਸੀ ਕਿ ਨਹੀਂ ਕਰਨਾ ਚਾਹੀਦਾ ਸੀ?
ਚੱਲ ਜੇ ਇੱਥੇ ਗੱਲ ਹੋ ਗਈ, ਤੂੰ ਉੱਥੇ ਜਾ ਕੇ ਕਿਉਂ ਗੱਲ ਕੀਤੀ? ਇੱਥੇ ਆਉਂਦੀ ਤੇ ਆਪੇ ਤੂੰ ਗੱਲ ਕਰ ਲੈਂਦਾ।
ਉਹਨੇ ਗੱਲ ਹੀ ਮੰਮੀ ਇਹੋ ਜਿਹੀ ਕੀਤੀ ਵੀ ਮੇਰੇ ਕੋਲ ਰਿਹਾ ਹੀ ਨਹੀਂ ਗਿਆ।
ਚੱਲ।
ਉਹਦੀ ਬਣਦੀ ਸੀ ਇੰਨੀ ਕੁ ਸੇਵਾ ਉੱਥੇ ਜਾ ਕੇ ਜਿਹੜੀ ਮੈਂ ਕਰਕੇ ਆਇਆ ਵਾਂ ਨਾ, ਉਹਨੂੰ ਸੂਤ ਹੁਣ ਗਾਂਹ ਤੋਂ ਨਾ ਇੱਥੇ ਹਰਕਤ ਕਰੂਗੀ ਆ ਕੇ ਉਹ ਕਰਨ ਦੀ।
ਨਹੀਂ, ਬਹੁਤ ਸੋਹਣਾ ਤੂੰ ਕਰਕੇ ਆਇਆ ਸਹੁਰੇ ਉਹਦੇ ਜਾ ਕੇ, ਅੱਗੋਂ ਪਿੱਛੋਂ ਤੂੰ ਜਾਵੇਂ ਨਾ, ਲੜਾਈ ਕਰਨ ਤੂੰ ਉੱਥੇ ਚਲਾ ਗਿਆ ਤੂੰ। ਤੈਨੂੰ ਮਾਸਾ ਸ਼ਰਮ ਨਾ ਤੈਨੂੰ ਆਈ, ਮੈਂ ਭੈਣ ਤੇ ਜਾ ਕੇ ਪਿੰਡ ਤੇ ਡਿਆ ਲੜਾਈ ਕਰਨ।
ਜਦੋਂ ਉਹਨੇ ਕੰਮ ਹੀ ਇਹ ਕੰਮ ਕੀਤਾ ਹੁਣ ਲੜਾਈ ਵਾਲਾ, ਤੇ ਫਿਰ ਇਹੋ ਕੁਝ ਹੋਣਾ ਸੀਗਾ।
ਚੱਲ ਤੂੰ ਆਪਣਾ ਰਾਂਝਾ ਰਾਜੀ ਕਰ ਆਇਆ ਨਾ, ਚੱਲ ਕੋਈ ਗੱਲ ਨਹੀਂ।
ਹਾਂ, ਮੈਂ ਕਰ ਆਇਆ ਰਾਂਝੀ ਰਾਜਾ, ਉਹਨੇ ਮਜਬੂਰ ਕੀਤਾ ਮੈਨੂੰ ਰਾਂਝਾ ਰਾਜੀ ਕਰਨ ਵਾਸਤੇ। ਹੁਣ ਭੈਣ ਗਾਂਹ ਆ ਕੇ ਨਾ ਇੱਥੇ ਇਦਾਂ ਦੀ ਹਰਕਤ ਕਰੂਗੀ। ਮੰਮੀ, ਉਹਨੇ ਤੇ ਚੱਲ ਹਰਕਤ ਕੀਤੀ ਕੀਤੀ, ਪਰ ਤੁਹਾਡੇ ਤੋਂ ਮੈਨੂੰ ਉਮੀਦ ਨਹੀਂ ਕਿ ਤੁਸੀਂ ਉਹਦੇ ਨਾਲ ਰਲ ਜਾਓਗੇ। ਤੇ ਆਹ ਵੇਖੋ, ਤੁਹਾਡੇ ਗਾੜੀ ਹੱਥ ਜੋੜ ਕੇ ਮੇਰੀ ਬੇਨਤੀ ਆ, ਗਾਂਹ ਨਾ ਕਿਤੇ ਇਹੋ ਜਿਹਾ ਕੰਮ ਕਰਿਓ, ਇਹੋ ਜਿਹੇ ਗੁਨਾਹ ਨਾ ਕਰਿਓ ਗਰੀਬਣੀ ਨੂੰ ਮਾਰ ਕੇ। ਇਹਦੇ ਗੁਨਾਹਾਂ ਦੀ ਸਜ਼ਾ ਜਿਹੜੀ ਨਾ ਭੁਗਤਣੀ ਮੰਮੀ ਬੜੀ ਔਖੀ ਓ।
ਬਸ ਕਰ, ਬਸ ਕਰ, ਮੈਨੂੰ ਬਹੁਤੇ ਸਮਝੌਤੇ ਨਾ ਦੇ। ਅਸੀਂ ਕਿਹੜਾ ਉਹਨੂੰ ਫੱਟ ਮਾਰਤਾ ਆ ਵੀ ਜਿਹੜਾ ਉਹਨੂੰ ਫੱਟ ਮਾਰਤਾ ਤੇ ਉਹ ਡਿੱਗ ਪਈ ਆ।
ਮੰਮੀ, ਮੇਰੀ ਇੱਕ ਗੱਲ ਸੁਣ, ਔਖੀ ਭਾਰੀ ਵੇਲੇ ਉਹਨੇ ਤੇਰੇ ਕੰਮ ਆਉਣਾ, ਨਾ ਕਿ ਤੇਰੀ ਕੁੜੀ ਨੇ। ਤੇ ਬਾਕੀ ਤੇ ਮੈਂ ਮੰਮੀ ਤੁਹਾਨੂੰ ਸਮਝਾ ਹੀ ਸਕਦਾ ਵਾਂ। ਤੇ ਚਲੋ ਮੈਂ ਰੱਬ ਗਾੜੀ ਅਰਦਾਸ ਕਰਦਾ ਵੀ ਰੱਬ ਤੁਹਾਨੂੰ ਸਮੱਤ ਬਖਸ਼ੇ, ਤੇ ਬਾਕੀ ਤੁਹਾਡੀ ਆਪਣੀ ਸੋਚ ਵਾ, ਜਿੱਧਰ ਨੂੰ ਮਰਜ਼ੀ ਲੈ ਜਾਓ।
ਆਹ ਮੈਂ ਤੇ ਸਾਰੇ ਆਂਦੇ ਸੀਗੇ ਵੀ ਤੂੰ ਨਾ ਰਿਸ਼ਤਾ ਕਰ, ਨਾ ਕਰ ਰਿਸ਼ਤਾ। ਮੈਂ ਕਿਹਾ ਨਹੀਂ ਚੱਲ ਕੋਈ ਗੱਲ ਨਹੀਂ, ਗਰੀਬ ਘਰ ਦੀ ਆ, ਲੈ ਆਉਨੇ ਆ। ਮੈਨੂੰ ਕੀ ਪਤਾ ਸੀ ਆਹ ਦਿਨ ਮੈਨੂੰ ਵੇਖਣੇ ਪੈਣਗੇ। ਮੈਨੂੰ ਸੁੱਖ ਦੀ ਥਾਂ ਤੇ ਤੇਰਾ ਦੁੱਖ ਭੋਗਣਾ ਪੈ ਗਿਆ। ਮੈਂ ਤਾਂ ਪਛਤਾਉਣ ਡਈ ਉਹ ਦਿਨਾਂ ਨੂੰ ਇਹਨੂੰ ਘਰ ਲਿਆ ਕੇ, ਨਾ ਲਿਆਉਂਦੀ ਤੇ ਨਾ ਇਹੋ ਜਿਹੇ ਖਲਾਰੇ ਪੈਂਦੇ।
ਓਹੋ, ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਵੀ ਆਹ ਦਿਨ ਆਉਣਗੇ, ਸਾਡੇ ਘਰ ਦਾ ਮਾਹੌਲ ਇੰਨਾ ਖਰਾਬ ਹੋ ਜਾਊਗਾ। ਭੈਣ ਆ ਤੇ ਭੈਣ ਨੇ ਹੱਦੋਂ ਵੱਧ ਕਰਤੀ, ਤੇ ਉਹ ਤੋਂ ਵੱਡੀ ਗੱਲ ਇਹ ਆ ਵੀ ਮੰਮੀ ਵੀ ਨਾਲ ਰਲ ਗਏ। ਉਹਨਾਂ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਸਾਡੇ ਘਰ ਦੀ ਉਹ ਧੀ ਆ, ਨਹੁੰ ਧੀ ਆ, ਕਿ ਅਸੀਂ ਉਹਦੇ ਨਾਲ ਕੀ ਕਰਨ ਦੇ। ਜੇ ਕੋਈ ਅਬੀ ਨਬੀ ਹੋ ਜਾਂਦੀ ਤਾਂ ਅਸੀਂ ਲੋਕਾਂ ਨੂੰ ਕੀ ਮੂੰਹ ਵਿਖਾਉਣਾ ਸੀ, ਕਿੱਦਾਂ ਲੋਕਾਂ 'ਚ ਵਿਚਰਨਾ ਸੀ, ਸਾਰਿਆਂ ਲੋਕਾਂ ਨੇ ਸਾਨੂੰ ਗੱਲਾਂ ਕਰਨੀਆਂ ਸੀ। ਕਿੰਨਾ ਮੈਂ ਮੰਮੀ ਨੂੰ ਸਮਝਾਇਆ ਸੀ, ਪਰ ਮੰਮੀ ਤੋਂ ਉਮੀਦ ਨਹੀਂ ਹੈਗੀ ਸੀ। ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਵੀ ਇਹ ਬਣ ਕੀ ਗਿਆ ਵਾ। ਇਹਨਾਂ ਨੇ ਉਹਨੂੰ ਵੀ ਕੁੱਟਿਆ ਗਰੀਬਣੀ ਨੂੰ, ਤੇ ਹੁਣ ਉਹਦੇ ਕਰਕੇ ਘਰ ਦਾ ਮਾਹੌਲ ਖਰਾਬ ਹੋਇਆ। ਨਾ ਇਹ ਹਰਕਤ ਇਹ ਕਰਦੀਆਂ ਤੇ ਨਾ ਇੱਥੋਂ ਤੱਕ ਨੌਬਤ ਆਉਂਦੀ। ਭੈਣ ਮੇਰੀ ਵੱਡੀ ਸੀ ਤੇ ਮੈਂ ਕਦੀ ਉਹਦੇ ਨਾਲ ਅੱਜ ਤੱਕ ਉੱਚਾ ਨਹੀਂ ਬੋਲਿਆ, ਤੇ ਜਿਹੜਾ ਇਹ ਵਜ੍ਹਾ ਕਰਕੇ ਮੈਨੂੰ ਇਹਦੇ ਨਾਲ ਉੱਚਾ ਬੋਲਣਾ ਪਿਆ। ਤੇ ਇੱਕ ਬੰਨੇ ਬਾਹਰ ਦੇ ਬੰਦਿਆਂ ਤੱਕ ਵੀ ਗੱਲ ਗਈ ਆ। ਮੇਰਾ ਯਾਰ ਜਿਗਰੀ ਸੀ ਤੇ ਇੱਕ ਨਾਲ ਸਿੰਦੇ ਦੀ ਨਾਲ ਦੀ, ਉਹ ਸੋਨਾ ਦੇ ਪਿੰਡ ਦੀ ਵੀ ਸੀ, ਤੇ ਉਹਦੇ ਸਾਹਮਣੇ ਸਭ ਗੱਲਾਂ ਹੋਈਆਂ। ਉਹ ਕੀ ਸੋਚਦੀ ਹੋਊਗੀ ਸਾਡੇ ਬਾਰੇ ਵੀ ਇਹ ਕਿੱਦਾਂ ਦੇ ਬੰਦੇ ਆ। ਇੰਨੀ ਇੱਜ਼ਤ ਸੀ ਸਾਡੀ, ਸਾਰੀ ਮਿੱਟੀ 'ਚ ਮਿਲ ਗਈ ਆ।